ਅੱਛਾ, ਆਹ ਇਹ ਪਾਣੀ ਪੀਣ ਵਾਲਾ ਗਲਾਸ ਆ। ਮਨਦੀਪ ਦੀ, ਮਨਦੀਪ ਦੀ ਕਰ ਰਹਿਣ ਦੋ, ਪੌੜੀਆਂ ਚੱਲ ਜਾਓ, ਲਿਫਟ ਦੇ ਵਿੱਚ ਹੀ ਨਾ ਰਹਿ ਜਾਓ।
ਖੁੱਲ ਜਾ ਸਿਮ ਸਿਮ।
ਰਹਿਣ ਦੋ ਯਾਰ, ਇੱਥੋਂ ਪੌੜੀਆਂ ਚੱਲਦੇ ਆ।
ਇੱਥੇ ਖੁੱਲਣੀ ਆ।
ਭਾਜੀ, ਆ ਲਿਫਟ ਉੱਪਰ ਜਾਣਾ?
ਉਹ ਨਹੀਂ, ਤੁਸੀਂ ਥੱਲੇ ਜਾਣਾ, ਉੱਪਰ ਜਾਣਾ?
ਨਹੀਂ, ਪਤਾ ਨਹੀਂ ਕਿੱਥੇ ਜਾਣਾ।
ਗਰਾਊਂਡ ਫਲੋਰ ਤੇ ਕਹਿੰਦੇ ਉੱਪਰ, ਬਿਲਕੁਲ ਲਾਸਟ ਤੇ ਖਿਡੌਣੇ ਦੀ ਦੁਕਾਨ,
ਖਿਡੌਣੇ ਵਾਲੀ ਦੁਕਾਨ ਆ ਜਿੱਧਰ।
ਕਿੱਥੇ ਉੱਪਰ ਜਿੱਥੇ?
ਮਹਾਜਨ ਦੀ ਦੁਕਾਨ ਤੇ ਜਾਣਾ ਖਿਡੌਣੇ।
ਆ ਜਾਓ, ਮੈਂ ਵੀ ਉੱਧਰ ਹੀ ਜਾਣਾ।
ਚਲੋ।
ਚਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ Sehaj Aman.
Aman ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਵਾਜ਼ ਘੱਟੇ ਘੱਟ ਕਰਿਓ ਟੀਵੀ ਦੀ। ਤੇ ਅੱਜ ਜਿਹੜੇ ਹੈਗੇ ਆ ਫੰਕਸ਼ਨ
ਪਹਿਲੀ ਗੱਲ ਤਾਂ ਅੱਜ ਹੈਗਾ ਜੱਸੂ ਦਾ ਬਰਥਡੇ।
ਬਰਥਡੇ,
ਸਾਰੇ ਜਣੇ ਲਿਖੋ birthday, happy birthday Jassu, happy birthday ਅੱਜ
ਤੇ ਅੱਜ ਹੈਗਾ ਹੈਪੀ ਬਰਥਡੇ ਜੀ। ਤੇ ਹੈਪੀ ਬਰਥਡੇ ਜਿਹੜਾ ਅੱਜ ਆ ਉਹਦਾ ਮੇਨ, ਤੇ ਆਪਾਂ ਸ਼ਹੀਦੀ ਦਿਹਾੜੇ ਕਰਕੇ ਜਿਹੜਾ ਨੈਕਸਟ ਅੱਗੇ ਕਰ ਦਿੱਤਾ ਆ, ਤੇ ਉਹ ਉਨੱਤੀ ਤਰੀਕ ਨੂੰ ਕੀਤਾ ਆ, ਤੇ ਉਨੱਤੀ ਤਰੀਕ ਨੂੰ ਆਪਾਂ ਜਿਹੜਾ ਹੋਟਲ ਬੁੱਕ ਕੀਤਾ।
ਜੱਸੂ ਦਾ। ਹਾਂ, ਤੇ ਅੱਜ ਅਸੀਂ ਕੋਈ ਫੰਕਸ਼ਨ ਨਹੀਂ ਕੀਤਾ, ਬਸ ਅੱਜ ਗੁਰਦੁਆਰੇ ਜਾਣਾ ਹੈ ਤੇ ਮੱਥਾ ਟੇਕਣਾ।
ਗੁਰਦੁਆਰੇ ਜਾ ਕੇ ਮੱਥਾ ਟੇਕ ਲੈਣਾ ਆ, ਤੇ ਜੱਸੂ ਨੂੰ ਨਾਲ ਲੈ ਕੇ ਜਾਣਾ, ਇਹਨੂੰ ਵੀ ਨਾਲ ਹੀ ਲੈ ਕੇ ਜਾਣਾ।
ਹੂੰ ਨਾਲ ਲੈ ਜਾਂਦੇ ਆ।
ਹਾਂ,
ਜੱਸੂ ਜਾਊਗੀ ਸਾਡੇ ਨਾਲ, ਜੇ ਸਹਿਜ ਨੇ ਜਾਣਾ ਹੋਇਆ ਸਹਿਜ ਵੀ ਚੱਲ ਜਾਵੇ। ਸਹਿਜ ਜਾਣਾ? ਚੱਲ ਫੇ। ਉਹ ਦੇਖੋ, ਆਹ ਲੈ।
ਤੇ ਬਾਕੀ ਜਿਹੜੀ ਪਾਰਟੀ ਆ ਉਹ ਉਨੱਤੀ ਤਰੀਕ ਦੀ ਆ।
ਹਾਂ, ਉਹ ਦੇਖਿਓ, ਕੁਰਸੀ ਨੂੰ ਚ- ਚ- ਚੱਕ ਕੇ ਮਾਰਿਆ ਥੱਲੇ ਉਹਨੂੰ ਸਕੂਟਰ ਨੂੰ।
ਟੋਪੀ ਚੱਕ ਲੈ ਜੱਸੂ ਵੀ, ਟੋਪੀ ਤੇਰੇ ਸੋਹਣੀ ਲੱਗਦੀ ਲੱਗੀ।
ਟੋਪੀ ਲਾ ਮੁੰਡੂ।
ਤੇ
ਹੁਣ ਅਸੀਂ ਨਾ ਜਿਹੜਾ ਜੱਸੂ ਲਈ ਇੱਕ ਸਰਪ੍ਰਾਈਜ਼ ਲੈਣ ਜਾਣਾ, ਉਹ ਅੱਜ ਲੈਣ ਜਾਣਾ ਆ।
ਸਰਪ੍ਰਾਈਜ਼ ਆ ਇੱਕ, ਉਹ ਲੈਣ ਜਾਣਾ ਆ, ਤੇ ਇਹਨਾਂ ਦਾ ਇੱਕ ਆਪਣੇ ਗੁਰਦੁਆਰੇ ਗੁਰੂ ਘਰ ਮੱਥਾ ਟੇਕਣ ਜਾਣਾ ਆ।
ਹੂੰ
ਤੇ ਲੈ ਯਾਰ,
ਬਸ ਹੁਣ ਚਲੀਏ, ਚਲੋ।
ਤੇ ਤੁਸੀਂ ਸਾਰਿਆਂ ਨੇ ਇੱਦੀ ਵੀਡੀਓ ਨਾਲ ਬਣੇ ਰਹੋ ਜੀ। ਚੈਨਲ ਨੂੰ ਸਾਰਿਆਂ ਨੇ ਕਰ ਲਿਓ ਸਬਸਕ੍ਰਾਈਬ ਤੇ ਪਿਆਰੇ ਪਿਆਰੇ ਕਰਿਓ ਕਮੈਂਟ, ਤੇ ਜੱਸੂ ਦਾ ਹੈਪੀ ਬਰਥਡੇ ਸਾਰਿਆਂ ਨੇ ਵਿਸ਼ ਜ਼ਰੂਰ ਕਰਿਓ, ਕਿਉਂਕਿ ਪਿਛਲੀ ਵਾਰ ਵੀ ਆਪਾਂ ਜਦੋਂ ਬਰਥਡੇ ਆਇਆ ਸੀਗਾ ਤੇ ਆਪਾਂ ਫਿਰ ਨਵੇਂ ਸਾਲ 'ਚ ਮਨਾਇਆ ਸੀਗਾ।
ਹਾਂ
ਐਤਕੀ ਫਿਰ ਆਪਾਂ ਉਨੱਤੀ ਤਰੀਕ ਦਾ ਕਿਹਾ ਹੋਟਲ ਉਹਨਾਂ ਨੂੰ, ਉਹ ਕਹਿੰਦੇ ਉਨੱਤੀ ਤਰੀਕ ਦੀ ਬੁਕਿੰਗ ਆ, ਤੇ ਦੇਖਦੇ ਆ ਐਡਜਸਟਮੈਂਟ ਕਰਦੇ ਆ ਉਹਨਾਂ ਕੋਲ ਆਪਾਂ।
ਹਾਂ, ਉਦੋਂ ਵੀ ਨਹੀਂ ਬਣਾਇਆ ਸੀ।
ਤੇ ਪਹਿਲੇ ਅਠਾਈ ਦੀ ਆਪਾਂ ਕਹਿ ਕੇ ਆਏ ਸੀ ਉਹਨਾਂ ਨੂੰ, ਅਠਾਈ ਨੂੰ ਤਾਂ ਉਹ ਸਹੀ ਸੀਗਾ, ਪਰ ਅਠਾਈ ਨੂੰ ਫਿਰ ਇੱਦਾਂ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ, ਇਸ ਕਰਕੇ ਫਿਰ ਆਪਾਂ ਅਠਾਈ ਦਾ ਕੈਂਸਲ ਕਰ ਦਿੱਤਾ, ਤੇ ਹੁਣ ਇੱਕ ਦਿਨ ਅੱਗੇ ਵਧਾਇਆ ਆ, ਤੇ ਹੁਣ ਐਡਜਸਟਮੈਂਟ ਕਰਦੇ ਪਏ ਆ, ਕੁਛ ਨਾ ਕੁਛ ਟਾਈਮ ਦੀ ਐਡਜਸਟਮੈਂਟ ਕਰਨਗੇ, ਕੁਛ ਨਾ ਕੁਛ ਕਰਨਗੇ।
ਹੂੰ ਉਨੱਤੀ ਦਾ, ਉਨੱਤੀ ਦਾ ਕੀਤਾ ਹੁਣ।
ਤੇ ਤੁਸੀਂ ਇੱਦਾਂ ਸਾਰਿਆਂ ਨੂੰ ਵੀਡੀਓ ਨੂੰ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।
ਹੂੰ
ਤੇ ਚਲੋ ਚੱਲੀਏ ਹੁਣ, ਇਹਨਾਂ ਨੂੰ ਕਰੋ ਤਿਆਰ।
ਚਲੋ। ਕਰ ਲਏ ਕੱਪੜੇ ਗੰਦੇ ਕਰ ਲਏ? ਰਹਿ ਕਰੇ, ਇਹਨੂੰ ਨਹੀਂ ਲੱਗ ਜਾਣਾ, ਜੱਸੂ ਨੂੰ ਨਹੀਂ ਲੱਗ ਜਾਣਾ। ਹੂੰ ਪਤਾ ਨਹੀਂ ਕਿੰਨਾ ਟਾਈਮ ਲੱਗ ਜਾਣਾ, ਦੇਖਣਾ ਹੀ ਦੇ ਜਾ ਕੇ ਪਤਾ ਲੱਗਣਾ।
ਮੰਮੀ, ਆਪ ਕੰਨ ਵੀ ਲਾ ਦਵਾਂ?
ਕੀ?
ਆ ਵੀ ਲਾ ਦਵਾਂ?
ਕੀ? ਟਿਊਸ਼ਨ ਤਾਂ ਜਾਣਾ ਨਹੀਂ ਇਹਨੇ, ਤਿੰਨ ਤਾਂ ਵੱਜ ਗਏ ਹਨਾ, ਹੋ ਹੀ ਜਾਣਾ ਹਨੇਰਾ ਲੱਗਦਾ।
ਦੇਖ ਲਓ ਜੀ, ਚੋਰ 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 ਮੇਰਾ ਫੇਸ ਵਾਸ਼ ਲਾਉਂਦੇ ਆਪਣੇ ਮੂੰਹ ਤੇ। ਚੋਰ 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 ਚੋਰ। ਮੈਨੂੰ ਕਹਿੰਦੇ ਮੇਰੇ ਲਾਉਣਾ ਨਹੀਂ ਤੇਰਾ ਫੇਸ ਵਾਸ਼। ਦੇਖਿਆ, ਜਦੋਂ ਮੂੰਹ ਤੇ ਚਮਕਾ ਮਾਰਵੇ, ਮੇਰਾ ਮੂੰਹ ਚਮਕਾ ਜਦੋਂ ਮਾਰਦਾ ਆ ਫਿਰ ਰਹਿ ਹੁੰਦਾ ਨਾ।
ਮੰਮੀ ਵੈਸੇ ਸੋਹਣੇ ਲੱਗ- ਰੰਗ ਚਿੱਟਾ ਹੋ ਗਿਆ ਵੈਸੇ ਤੁਹਾਡਾ।
ਦੇਤਾ ਬੱਚਾ ਬੱਚਾ ਕਹਿਣ ਦਿਆ ਆ, ਬੱਚਾ ਬੱਚਾ ਕਹਿਣ ਡਿਆ ਵਾ ਹੈ।
ਪਾਪਾ ਦਾ ਵੀ ਮੰਮਾ ਵਾਂਗੂ ਆ।
ਇਹਨਾਂ ਨੇ ਨਹੀਂ ਭਰ ਕਹਿਣਾ।
ਪਾਪਾ ਦਾ ਵੀ ਮੰਮਾ ਵਾਂਗੂ ਆ।
ਜੈਲਸੀ ਇਹਨੂੰ ਕਹਿੰਦੇ, ਜੈਲਸੀ।
ਪਾਪਾ, ਤੁਹਾਡਾ ਵੀ ਮੰਮਾ ਵਾਂਗੂ ਆ।
ਹੂੰ ਮੇਰੇ ਵਰਗਾ ਤਾਂ ਹੋਇਆ ਹੁਣ।
ਦੇਖ ਹੁਣ, ਦੇਖ ਹੁਣ ਦੇਖ, ਜੈਲਸੀ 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 ਜੈਲਸੀ, ਇਸਕੋ ਕਹਤੇ ਹੈ ਜੈਲਸੀ। ਮੈਂ ਕੋਈ ਕਰੀਮ ਨਹੀਂ ਲਾਈ ਮੂੰਹ ਤੇ ਹਲੇ ਤੱਕ।
ਆ ਪਕੜ ਲਈ ਹੋਵੇ।
ਹਾਂ ਹਾਂ ਹਾਂ, ਕੋਈ ਫਾਊਂਡੇਸ਼ਨ ਨਹੀਂ, ਸਿਰਫ ਉਹ ਲਾਇਆ ਓਲੇ ਦਾ, ਓਲੇ ਦਾ ਲਾਇਆ, ਸਿਰਫ ਓਲੇ ਦਾ।
ਉਹ ਤਾਂ ਕਰੀਮ ਕਹਿੰਦੇ ਹੁਣ।
ਲੈ ਕਹਿੰਦੀ ਉਹਨੂੰ ਤਾਂ ਕਰੀਮ ਕਹਿੰਦੇ।
ਓਲਾ ਉਲਾ ਓਲੇ ਓਲੇ ਨੂੰ ਕਰੀਮ ਹੀ ਕਹਿੰਦੇ ਆ।
ਆਹ ਦੇਖਿਓ, ਇਹਨੂੰ ਦੇਖਿਓ। ਜੱਸੂ, ਮੂੰਹ ਤੇ ਕਰੀਮ ਕਿਹੜੀ ਲਾਈ ਆ? ਬੜਾ ਚਿੱਟਾ ਰੰਗ ਹੋਇਆ ਆ।
ਪਾਪਾ ਕਰੀਮ ਲਾਈ ਆ।
ਇਹਨੇ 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 ਪਾਪਾ ਦੀ ਕਰੀਮ ਕੋਈ ਬਣਾਈ ਆ ਨਵੀਂ।
ਪਾਪਾ ਕਰੀਮ।
ਇਹਨੂੰ ਕਹਿ ਦਈਏ ਨਾ ਕਿਹੜੀ ਕਰੀਮ ਲਾਈ, ਕਹਿੰਦੀ ਪਾਪਾ।
ਪਾਪਾ ਕਰੀਮ।
ਇਹ ਸਭ ਕੁਝ ਪਾਪਾ ਦਾ ਹੀ ਲਾਉਂਦੀ ਆ।
ਮੰਮੀ, ਆ ਮੇਰੇ ਬਾਲ ਆ ਮੇਰੇ ਬਾਲ।
ਇਹ ਪਤਾ ਤੁਹਾਨੂੰ ਪਤਾ ਕਾਹਤੋਂ ਕਹਿੰਦੀ ਇਹ ਪਾਪਾ?
ਕਰੀਮ।
ਤੁਸੀਂ ਇਹਦੇ ਮੂੰਹ ਤੇ ਲਾਉਂਦੇ ਨਹੀਂ ਹੁੰਦੇ ਉਹ ਵਾਸਲੀਨ ਜੀ, ਤਾਂ ਕਹਿੰਦੀ
ਹੂੰ
ਪਾਪਾ ਕਰੀਮ।
ਪਾਪਾ।
ਕਮੀਜ਼ ਦੇ ਵੀ।
ਪਾਪਾ ਕਰੀਮ।
ਰਹਿਣ ਦੇ, ਤੁਸੀਂ ਤਾਂ ਉਦਾਂ ਹੀ ਬੜੇ ਸੋਹਣੇ ਲੱਗਦੇ ਕਮੀਜ਼ ਤੋਂ ਬਿਨਾਂ ਹੀ।
ਤੇ ਗਰੀਬ ਤੋਂ ਕਰੀਮ ਚਿੱਟੀ ਲੱਗਦੀ, ਕਿਹੜੀ ਕਰੀਮ ਲਾਈ?
ਫੁੱਲੀਆਂ ਪਾਓ ਫੁੱਲੀਆਂ। ਨਹੀਂ ਜੀ, ਤੁਹਾਨੂੰ ਤਾਂ ਕਮੀਜ਼ਾਂ ਦੀ ਲੋੜ ਹੀ ਨਹੀਂ ਹੈ।
ਦੱਸੋ ਕਿਹੜੀ ਕਰੀਮ ਲਾਈ?
ਹੂੰ
ਦੱਸੋ ਕਿਹੜੀ ਕਰੀਮ ਲਾਈ ਇੰਨੀ ਚਿੱਟੀ ਲੱਗਦੀ?
ਕਮੀਜ਼ਾਂ ਤੋਂ ਬਿਨਾਂ ਹੀ ਤੁਸੀਂ ਪਰਫੈਕਟ ਪਰਫੈਕਟ ਲੱਗਦੇ ਆ।
ਦੱਸੋ ਕਿਹੜੀ ਕਰੀਮ ਲਾਈ ਆ?
ਪ੍ਰੈਸ ਹੀ ਨਹੀਂ ਕੀਤੀ ਆ ਬਸ।
ਲੋੜ ਹੀ ਨਹੀਂ ਪ੍ਰੈਸ ਕਰਨ ਦੀ, ਉਦਾਂ ਹੀ ਮੂੰਹ ਚਮਕਾ ਮਾਰਨ ਡਿਆ ਵਾ।
ਦੱਸ ਕਿਹੜੀ ਕਰੀਮ ਲਾਈ ਆ? ਦੱਸੋ ਕਿਹੜੀ ਕਰੀਮ ਲਾਈ ਆ?
ਸੜੀਆਂ ਪਈਆਂ ਨੇ।
ਪਾਪਾ ਕਰੀਮ।
ਪਾਪਾ ਕਰੀਮ।
ਪਾਪਾ ਕਰੀਮ ਵੀ ਕੋਈ ਹੁੰਦੀ ਆ। ਮੈਨੂੰ ਲੱਗਦਾ ਪਾਪਾ ਨੇ ਤਾਂ ਕੀ ਰਿਹਾ ਆਪਣੇ ਮੂੰਹ ਤੇ।
ਮੈਂ ਬੱਕਰੀ, ਮੈਂ ਬੱਕਰੀ। ਸਮੁੰਦਰਾਂ ਦਾ ਰਾਜਾ ਨੀ ਮੈਂ ਹਾਜੀ ਮਸਤਾਨ।
ਮਸਕਾਨ ਬੂਟਾ ਵਿੱਚ ਰਹਿੰਦਾ ਜਿਹੜਾ ਲੱਦਿਆ ਸਮਾਨ, ਹੌਲੀ ਹੌਲੀ ਜੱਟ ਦੀ ਕਮਾਈ ਵੱਧ ਗਈ, ਹੱਥ ਹੱਥ ਦੀ ਸਫਾਈ ਵੱਧ ਗਈ।
ਹੌਲੀ ਹੌਲੀ ਪੁੱਠੇ ਕੰਮਾਂ ਵਿੱਚ ਜੱਟ ਦੀ ਸਫਾਈ ਵੱਧ ਗਈ। ਦਿਲ ਸੀਨੇ ਵਿੱਚ ਚਾਹੀਦਾ ਆ ਸ਼ੇਰ ਦਾ ਤੇ ਅੱਖ ਵਿੱਚ ਇੱਲ ਚਾਹੀਦੀ।
ਸ਼ੇਰ ਦਾ ਅੱਖ ਵਿੱਚ ਇਹ ਚਾਈ ਇਹਦੇ ਨੋਟਾਂ ਨਾਲ ਹੁੰਦੀ ਨਾ ਨਹੀਂ ਹੁੰਦੀ ਲਕੈਮ ਹੱਥ ਗੋਲੀਆਂ ਚਲਾਉਣ ਦੀ ਤੇ ਚਾਈ ਨੋਟਾਂ ਨਾਲ ਟਾਈਮ ਸਰਦਾ ਹੱਥ ਗੋਲੀਆਂ ਤੇਲ ਇੱਕ ਡੈਡ ਬੋਲ,
ਕੱਲੇ ਨੋਟਾਂ ਨਾਲ ਨਹੀਂ ਹੁੰਦੀ ਬਿੱਲੋ ਕੈਮ ਸਰਦਾਰੀ, ਹੱਥ ਗੋਲੀਆਂ ਚਲਾਉਣ ਦੀ ਸਕਿੱਲ ਚਾਹੀਦੀ। ਕੱਲੇ ਨੋਟਾਂ ਨਾਲ ਨਹੀਂ ਹੁੰਦੀ ਬਿੱਲੋ ਕੈਮ ਸਰਦਾਰੀ, ਹੱਥ ਗੋਲੀਆਂ ਚਲਾਉਣ ਦੀ ਸਕਿੱਲ ਚਾਹੀਦੀ। ਨਹੀਂ ਜੀ, ਤੁਹਾਨੂੰ ਪੈਂਟ ਦੀ ਲੋੜ ਹੀ ਨਹੀਂ, ਤੁਹਾਨੂੰ ਪੈਂਟਾਂ ਦੀ ਲੋੜ ਹੀ ਨਹੀਂ।
ਇੱਕ ਡੈਡ ਬੋਲ
ਚੱਲ ਚੱਲ ਚੱਲ, ਸਾਈਡ ਕਰ।
ਚੱਲ ਚੱਲ ਕਹਿੰਦੇ।
ਰਬੜੀ ਸੀ
ਅੱਜ ਅਸੀਂ ਆਏ ਆ ਦਸੂਏ, ਤੇ ਦਸੂਏ ਅਸੀਂ ਲੈਣਾ ਆ ਗਿਫਟ, ਤੇ ਗਿਫਟ ਅਸੀਂ ਲੈਣਾ ਆ ਥੋੜਾ ਵੱਡਾ ਹੀ, ਇਸ ਕਰਕੇ ਸਾਨੂੰ ਗਿਫਟ ਮਿਲਣ ਨਹੀਂ ਡਿਆ ਹੈਗਾ। ਤੇ ਹੁਣ ਬਸ ਰਸ ਦੇ ਵਿੱਚ ਐਂਟਰੀ ਕਰਨ ਲੱਗੇ ਆ।
ਹਾਂ ਵੀ ਕਿਡਸ ਦਾ ਸਮਾਨ ਹੀ ਇੱਥੇ ਵੀ ਹੈਗਾ ਕਿ ਨਹੀਂ?
ਨਹੀਂ, ਇੱਥੇ ਹੈ ਨਹੀਂ।
ਤੇ ਕੁਝ ਵੱਡਾ।
ਆਹ ਵਾ ਉਧਰ ਵਿਜੇ ਮਾਲ।
ਆ ਹੈ ਵੀ ਮਾਰਕੀਟ।
ਆਹ ਕਹਿੰਦੇ ਆ ਉਧਰ।
ਵਿਜੇ ਮਾਰਕੀਟ ਦੱਸਿਆ ਸਾਨੂੰ ਆਹ ਤਾਂ ਵਿਜੇ ਮੋਲ, ਵਿਜੇ ਮੋਲ।
ਇੱਧਰ ਨੂੰ ਆ ਕਿਤੇ ਹੋਣਾ ਹੀ ਆ, ਦੇਖ ਲੈਨੇ ਜਾ ਕੇ।
ਜੇ ਮੋਲ।
ਰਸ਼ ਬਹੁਤ ਜ਼ਿਆਦਾ ਆ ਤੇ ਇੱਥੇ ਕੁ ਤਾਂ ਲੱਗਦਾ ਰਸ਼, ਅੱਗੇ ਤਾਂ ਉਦਾਂ ਨਹੀਂ ਲੱਗਦਾ ਹੈਗਾ।
ਅੱਗੇ ਵੀ ਰਸ਼ ਹੀ ਹੋਣਾ, ਅੱਗੇ ਕੀ ਆ?
ਚੱਲ ਹੁਣ ਕੀ ਕਰੀਏ ਹੁਣ, ਹੁਣ ਕੱਲ੍ਹ ਕੱਲ੍ਹ ਨੂੰ ਮੇਰਾ ਟਾਈਮ ਨਹੀਂ ਹੈਗਾ, ਮੇਰੇ ਤੋਂ ਨਹੀਂ ਆ ਹੋਣਾ।
ਕੀ ਕਰੀਏ ਹੁਣ? ਕੱਲ੍ਹ ਨੂੰ ਟਾਈਮ ਹੈ ਨਹੀਂ ਗਾ ਇੱਕ ਮਿੰਟ ਦਾ ਵੀ, ਤੇ ਕਿਉਂਕਿ ਉੱਥੇ ਜਾਣਾ ਹੈ ਨਹੀਂ।
ਤੇ ਕਿੱਥੇ ਜਾਣਾ?
ਲੰਘ ਜਾਓ, ਲੰਘ ਜਾਓ, ਲੰਘ ਜਾਓ ਮੈਡਮ ਜੀ, ਲੰਘ ਜਾਓ।
ਲੰਘ ਜਾਓ ਮਿੱਤਰੋ।
ਮੈਡਮਾਂ ਨੂੰ ਹੀ ਪਹਿਲੇ ਲੰਘਾਈਦਾ,
ਕੁੜੀਆਂ ਨੂੰ ਤਾਂ ਰਾਹ ਦੇ ਦਿੰਦੇ ਆ ਇਹ, ਮੁੰਡਿਆਂ ਨੂੰ ਨਹੀਂ ਦਿੰਦੇ। ਮੁੰਡਿਆਂ ਨੂੰ ਕੁੜੀਆਂ ਹੀ ਤਰਸ ਆਉਂਦਾ ਤੇ ਕੁੜੀਆਂ ਨੂੰ ਮੁੰਡਿਆਂ ਦੇ ਆਉਂਦਾ ਹਨਾ।
ਕੁੜੀਆਂ ਦੀ ਇੱਜ਼ਤ ਕਰੀਦੀ ਨਾ ਫਿਰ। ਕਿੱਥੇ ਆ ਵਿਜੇ ਮਾਲ ਇੱਥੇ?
ਲਓ ਵਿਜੇ ਮਾਲ ਨਹੀਂ, ਵਿਜੇ ਮਾਰਕੀਟ ਆ ਇਹ। ਬੱਚੇ ਪਾਰਟੀ ਸਾਡੇ ਨਾਲ ਨਾਲ ਹੀ ਆ, ਸਾਡੇ ਬੱਚੇ ਸਾਡੇ ਨਾਲ ਆ ਤੇ ਇਸ ਕਰਕੇ ਨਾ ਥੋੜਾ ਘੁੰਮੀ ਜਾਂਦੇ ਆ।
ਲਾ ਲੋ ਬਾਈ।
ਤੇ ਹੁਣ ਅਸੀਂ ਜਾਣਦੇ ਆ
ਚੰਗੀ ਰੌਣਕ ਲੱਗੀ ਇੱਥੇ ਤਾਂ ਮੈਂ ਵਿਜੇ ਮਾਲ ਚ ਤਾਂ।
ਮਾਲ ਚ,
ਮਾਰਕੀਟ।
ਵਿਜੇ ਮਾਲ।
ਵਿਜੇ ਮਾਲ ਹੀ ਆ।
ਹਟ, ਐਨਕਾਂ ਲੈਣੀਆਂ?
ਲੈ ਲਓ।
ਇਹ ਕਹਿੰਦੇ ਜੀ ਮੈਂ ਐਨਕਾਂ ਲਾਉਣੀਆਂ ਆ ਤੇ ਕੁੜੀ ਦੇ।
ਵਿਜੇ ਮਾਲ ਨੂੰ ਜਾਣ ਦਾ ਰਸਤਾ ਉੱਧਰ ਆ।
ਵਿਜੇ ਮਾਲ ਨੂੰ ਜਾਣ ਦਾ ਰਸਤਾ, ਵਿਜੇ ਮਾਲ ਮਾਲ ਆ ਹਨਾ, ਮੈਂ ਫਿਰ ਮਾਰਕੀਟ ਆ। ਅੱਛਾ ਮਾਲ ਆ, ਮਾਲ।
ਮਾਲ ਹੀ ਆ।
ਮੈਨੂੰ ਲੱਗਦਾ ਇੱਥੇ ਗੱਡੀਆਂ ਖੜੀਆਂ ਹੁੰਦੀਆਂ ਹੋਣੀਆਂ, ਬੋਲਦੇ ਨਹੀਂ ਹਨਾ।
ਹੂੰ
ਮੁਝੇ ਮਾਲ ਚ ਨਾ ਇੱਥੇ ਰੋਟੀ ਪਾਣੀ ਮਿਲਦਾ।
ਇਹਨੂੰ ਪੁੱਛ ਲੈ, ਟਵਾਈਸ ਮਿਲ ਇੱਥੋਂ ਮਿਲ ਜੂ।
ਪਾਰਕਿੰਗ ਲਾ ਕੇ ਨਾ ਆਹ ਕੀ ਮੈਂ ਕਿਹਾ ਟੈਲਾਂ ਖਰਾ ਇਹ, ਹਾਂ ਇਹ ਅੱਖਾਂ ਨੂੰ ਪਤਾ ਨੀ ਕੀ ਹੋ ਗਿਆ ਆ। ਅੱਛਾ ਇੱਥੇ ਗੱਡੀਆਂ ਲੱਗਦੀਆਂ ਆ।
ਥੱਲੇ ਲਾਉਣੀ ਪਾਰਕਿੰਗ।
ਜਾਣ ਦੋ ਕਹਿੰਦੇ ਸਿੱਧੀ। ਆਹ ਤਾਂ ਕੰਮ ਸਹੀ ਆ ਨਾ। ਲੈ ਤੁਹਾਨੂੰ ਮੈਂ ਕਿਹਾ ਸੀ ਨਾ, ਇਹ ਮੈਨੂੰ ਸੁਣਦੇ ਨਾ ਬਹੁਤ ਜ਼ਿਆਦਾ ਘੱਟ ਆ, ਇਸ ਕਰਕੇ ਨਾ ਮੈਨੂੰ ਧੱਕੇ ਨਾਲ ਧੱਕੇ ਨਾਲ ਲਿਆਉਣਾ ਪੈਂਦਾ।
ਬਹੁਤ ਕੁਛ ਕਹਿੰਦੀ ਤੂੰ ਤਾਂ, ਬਹੁਤ ਕੁਛ ਕਹਿੰਦੀ ਤੂੰ ਤਾਂ, ਤੂੰ ਤਾਂ ਬਹੁਤ ਕੁਛ ਕਹਿੰਦੀ ਆ।
ਤਿੰਨ ਹੋਰਸ ਲਈ ਕਿੰਨੇ ਪੈਸੇ? ਲਕਸਰੀ ਕਾਰ, ਸਮੋਲ ਕਾਰ, ਕਿਆ ਬਾਤਾਂ ਮਨ।
ਇੱਧਰ ਭਾਜੀ।
ਕਿੱਧਰ ਕਿੱਧਰ? ਅੱਛਾ ਇੱਥੋਂ ਸਟਾਰਟ ਹੋ ਜਾਂਦੀ ਦੁਕਾਨ। ਇਹ ਹਾਲੇ ਪਹਿਲੀ ਵਾਰੀ ਆਏ ਆ ਨਾ ਆਪਾਂ ਇੱਧਰ ਨੂੰ।
ਦੁਕਾਨਾਂ ਇੱਥੇ ਤੋਂ
ਹੂੰ
ਕਿਆ ਬਾਤਾਂ, ਮੈਂ ਹੀ ਲੈ ਕੇ ਆਈ ਤਾਂ ਆਉਂਦੇ ਹੀ ਨਹੀਂ ਸੀ।
ਸਟਾਰਟ ਹੋ ਜੂਗੀ, ਸਟਾਰਟ ਹੋ ਜੂਗੀ।
ਅੱਛਾ ਇੱਥੇ ਵੀ ਦੁਕਾਨ ਲਿਆ, ਬੜਾ ਵਧੀਆ ਸਿਸਟਮ ਆ।
ਇੱਥੇ ਲਾ ਦਾਂ, ਆ ਉੱਥੇ ਲਾਉਣੀ ਵਿੱਚ।
ਜੇ ਨਾ ਬੜੀ ਸਾਡੇ ਤੋਂ। ਡਰਾਈਵਰ ਡਰਾਈਵਰ ਬੜਾ ਪੱਕਾ ਆ ਇਹ। ਇਹ ਡਰਾਈਵਰ ਉੱਦਾਂ ਹੀ ਫੜ ਲੂ ਗੱਡੀ।
ਬੈਕ ਕਰ ਲੈ, ਬੈਕ ਲਾ ਨਾ ਬੈਕ, ਕਿਉਂਕਿ ਆਪਾਂ ਫਿਰ ਤੈਨੂੰ ਪਤਾ ਟਰਾਲੇ ਚਲਾਈਦੇ,
ਕਹਿੰਦੇ ਟਰਾਲੇ ਚਲਾਈ, ਟਰਾਲਾ ਕਰੀ।
ਕਿਉਂਕਿ ਮੈਨੂੰ ਟਰਾਲੇ ਦਾ ਹਿਸਾਬ ਆ ਭਰਾਵਾ। ਇਹ ਨਿੱਕੀ ਜਿਹੀ ਗੱਡੀ ਮੈਨੂੰ ਫੜਾਤੀ ਇਹਨਾਂ ਨੇ, ਇਹਦਾ ਮੈਨੂੰ ਕੋਈ ਪਤਾ ਨਹੀਂ ਲੱਗਣ ਦਾ ਕਰਨਾ ਕੀ ਆ। ਵੱਡੀਆਂ ਗੱਡੀਆਂ ਉਹ ਧੱਕਾ ਲਾਇਆ ਉਹਨੇ।
ਇਹ ਗੱਡੀ ਆਪੇ ਹੀ ਹੋ ਗਈ ਉਧਰ ਨੂੰ ਹੈ। ਅੱਛਾ
ਕੱਟਦਾ ਕੱਟਦਾ
ਹੂੰ, ਦੇਖ ਲਓ, ਟਰਾਲਾ ਚਲਾਉਂਦੇ ਫਿਰਦੇ। ਲੱਤਾਂ ਅਗਲੇ ਨੇ ਜਿੰਨੇ ਚਲਾਉ ਬੈਠਾ ਵੀ ਨਹੀਂ ਅਗਲਾ ਵਿੱਚ। ਜਾਣਦੇ ਤਾਂ ਚੱਲ ਤਾਂ। ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ।
ਅੰਕਲ, ਸੂਈ
ਯਾਰ, ਬੜੇ ਲੋਕੀ ਆਏ ਆ ਨਾ, ਰਸ਼ ਕਿੰਨਾ ਪਿਆ ਹੈ।
ਸੂਈ ਮਤ ਲਗਾਨਾ, ਸੂਈ ਸੇ ਡਰਤਾ ਹੈ ਪੂਰਾ ਜ਼ਮਾਨਾ।
ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ। ਵਿਜੇ mall Dasuya, wedding mall, bridal lehenga choli design, jewellery, bridal footwear, ਅਨਸਕ saloon, party mall. ਲਓ ਜੀ,
ਹੋਰ
ਬਸ ਚਲੋ ਮੀਤਰੋ। ਇੱਕ ਕੁੜੀ ਤੁਸੀਂ ਚੱਕ ਲੈਣੀ ਆ ਜਿਹੜੀ ਤੁਰ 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 ਲੈਂਦੀ ਵਧੀਆ ਤਰੀਕੇ ਨਾਲ, ਉਹ ਮੇਰੇ ਕੋਲ ਰਹਿਣੀ ਆ। ਆਹ ਵਾਲੀ ਮੇਰੇ ਕੋਲ ਰਹੂਗੀ, ਉਹ ਵਾਲੀ ਤੁਸੀਂ ਚੱਕਣੀ ਆ, ਠੀਕ ਆ?
ਟੋਪੇਟ।
ਓਕੇ। ਇੱਕ ਮੇਰੇ ਤੋਂ ਇੱਕ ਮੇਰੇ ਤੋਂ ਨਾ ਇਹ ਜੈਲਸੀ ਬਹੁਤ ਕਰਦੇ ਆ। ਇੱਕ ਮੇਰੇ ਤੋਂ ਜੈਲਸੀਆਂ ਬਹੁਤ ਕਰਦੇ ਆ, ਜੈਲਸੀਆਂ ਬਹੁਤ ਕਰਦੇ,
ਓਕੇ ਬੌਸ।
ਕਿੱਧਰ ਦੀ ਭਾਜੀ ਜਾਣਾ?
ਜੈਲਸੀ।
ਕਿੱਧਰ ਦੀ ਜਾਣਾ? ਤੂੰ ਆਏ ਸੀ ਹਾਂ
ਲਓ ਜੀ, ਇੱਥੇ ਲਿਫਟ 'ਚ ਕਹਿੰਦੇ ਜਾਣਾ ਪੈਣਾ।
ਗਰਾਊਂਡ ਫਲੋਰ ਤੇ ਜਾਣਾ। ਮੰਮੀ ਬੰਦ ਨਾ ਹੋ ਜਾਵਾਂ।
ਚਲੋ ਕਰ ਰਹਿਣ ਦੋ, ਪੌੜੀਆਂ ਚੱਲ ਜਾਓ, ਲਿਫਟ ਦੇ ਵਿੱਚ ਹੀ ਨਾ ਰਹਿ ਜਾਓ।
ਖੁੱਲ ਜਾ ਸਿਮ ਸਿਮ।
ਰਹਿਣ ਦੋ ਯਾਰ, ਇੱਥੋਂ ਪੌੜੀਆਂ ਚੱਲਦੇ ਆ।
ਇੱਥੇ ਖੁੱਲਣੀ ਆ।
ਭਾਜੀ, ਆ ਲਿਫਟ ਉੱਪਰ ਜਾਣਾ?
ਉਹ ਨਹੀਂ, ਤੁਸੀਂ ਥੱਲੇ ਜਾਣਾ, ਉੱਪਰ ਜਾਣਾ?
ਨਹੀਂ, ਪਤਾ ਨਹੀਂ ਕਿੱਥੇ ਜਾਣਾ।
ਗਰਾਊਂਡ ਫਲੋਰ ਤੇ ਕਹਿੰਦੇ ਉੱਪਰ, ਬਿਲਕੁਲ ਲਾਸਟ ਤੇ ਖਿਡੌਣੇ ਦੀ ਦੁਕਾਨ,
ਖਿਡੌਣੇ ਵਾਲੀ ਦੁਕਾਨ ਆ ਜਿੱਧਰ।
ਕਿੱਥੇ ਉੱਪਰ ਜਿੱਥੇ?
ਮਹਾਜਨ ਦੀ ਦੁਕਾਨ ਤੇ ਜਾਣਾ ਖਿਡੌਣੇ।
ਆ ਜਾਓ, ਮੈਂ ਵੀ ਉੱਧਰ ਹੀ ਜਾਣਾ।
ਚਲੋ
ਚਲੋ ਫਿਰ, ਆਹ ਤਾਂ ਗੱਲ ਬਣ ਗਈ। ਉੱਥੇ ਹੋ ਨਾ ਅੰਦਰ ਹੀ ਅੰਦਰ ਹੀ ਅੰਦਰ ਹੀ ਰਹਿ ਜੀ, ਮੈਨੂੰ ਡਰ ਲੱਗਦਾ।
ਚਲੋ ਇਹ ਭਰਾ ਬੰਦ ਹੋਈ ਆ ਵਿੱਚ ਇੱਥੇ।
ਆਹ ਦੇਖ ਕਿੰਨਾ ਸੋਹਣਾ ਸਟਾਈਲ, ਵਾਹ ਕੀ ਬਾਤਾਂ! ਵੂ, ਲੁੱਕ ਦੇਖੋ ਕੁੜੀ ਦੀ, ਕੀ ਬਾਤਾਂ! ਆ ਵੀ ਕੁੜੀ ਸੋਹਣੀ ਆ ਨਾ। ਹਾਂ, ਅਸੀਂ ਪਤਾ ਨਹੀਂ ਇੱਦਾਂ ਦੇ ਕਦੋਂ ਬਣਨਾ। ਵਾਹ ਕੀ ਬਾਤਾਂ!
ਚੱਲ ਪੌਜ਼ ਕਰ ਲਾ, ਗਾਣੇ ਗਾਣੇ ਲੱਗੇ, ਪੌਜ਼ ਕਰ ਲਾ।
ਊ ਹੂ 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 ਹੂ, ਜੁੱਤੀਆਂ ਹੀ ਜੁੱਤੀਆਂ, ਜੁੱਤੀਆਂ ਹੀ ਜੁੱਤੀਆਂ।
ਉਹ ਜਿਹੜਾ ਮਹਾਜਨ ਦੀ ਦੁਕਾਨ,
ਲੋ ਜੀ, ਆਹ ਮੋਲ ਆ। ਵਾਹ ਕੀ ਬਾਤਾਂ! ਬੋਲਦੀ ਤਾਂ ਵਧੀਆ ਬੜਾ ਆ।
ਇੱਥੇ ਸਾਰਾ ਕੁਝ ਹੀ ਹੈ।
ਆਹੋ, ਮੈਂ ਹੀ ਲੈ ਆਈ ਤੁਹਾਨੂੰ।
ਆਓ ਮਹਾਜਨ ਦੀ ਉੱਥੇ ਦੁਕਾਨ,
ਚਲੋ ਫਿਰ, ਕੀ ਬਾਤਾਂ! ਇਹ ਹਾਂ, ਇਹ ਤਾਂ ਬੜੇ ਬੜੇ ਵਧੀਆ ਹੀ ਬੜਾ ਸਾਰਾ ਕੁਝ ਹੀ। ਉੱਪਰ ਲਾਈਟਾਂ ਦੇਖੋ।
ਮਹਾਜਨ
ਆਹਾ,
ਮਹਾਜਨ ਇੱਥੇ ਲਿਖਿਆ।
ਅੱਛਾ, ਆਹ ਇਹ ਪਾਣੀ ਪੀਣ ਵਾਲਾ ਗਲਾਸ ਆ।
ਮੰਮਾ ਲੈ ਦਿਓ, ਮੰਮੀ ਲੈ ਦਿਓ ਮੈਨੂੰ।
ਮਨਦੀਪ ਦੀ, ਵਾਹ, ਕੀ ਬਾਤ ਆ।
ਦੇਖਿਆ ਨੀ।
ਹੂੰ ਬੋਲਦੇ ਇੱਥੇ ਐਨਕਾਂ ਮਿਲ ਜਾਣੀ।
ਗੱਤੇ ਆ ਕਿੱਧਰ ਦੱਸ ਦੋ ਤੁਹਾਨੂੰ, ਹੀ ਚੱਲਦੀ ਹੈ ਭਰਾਵਾ ਉੱਤੇ।
ਹਾਂ ਲੈ। Bag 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 ਸਾਹਮਣੇ ਆਣੇ ਵਾਲੇ। ਚਲੋ ਚਲੋ। ਅੱਛਾ, ਕੱਲ ਨੂੰ ਬੰਦ ਆ? ਓਕੇ। ਤਾਂ ਹੀ ਮੈਂ ਇਹਨਾਂ ਨੂੰ ਲੈ ਆਈ, ਇਹ ਮੰਨਦੇ ਨਹੀਂ, ਕਹਿੰਦੇ ਕੱਲ ਨੂੰ ਜਾਵਾਂਗੇ। ਫੁੱਲ ਦੇਖਣਾ।
ਮੈਂ ਤਾਂ ਕਰ ਸਾਨੂੰ ਕੁਝ ਹੋਰ ਹੀ ਲਾ ਦੋ। ਮੈਨੂੰ ਮੰਮੀ ਨੂੰ ਪਾਣੀ ਪੀਣ ਵਾਲੀ ਬੋਤਲ ਤਾਂ ਲੈ ਦਿਓ।
ਚੁੱਪ ਰਹਿ, ਚੁੱਪ ਰਹਿ ਤਾਂ ਹੈਗੀ ਆ।
ਮੰਮੀ ਟੁੱਟ ਗਈ ਆ।
ਕੰਨ ਤੇ ਲਾਉਣ ਵਾਲੇ ਆ, ਬੁੱਥੀਆਂ ਹੀ ਆ।
ਚਲੋ
ਆਹ ਚੱਪਲਾਂ ਕਿੰਨੀਆਂ ਸੋਹਣੀਆਂ। ਚਲੋ ਨਿਕਲੋ ਬਾਹਰ।
Oh wow, so like it. Oh my.
ਪਤਾ ਨਹੀਂ ਕੀ ਕੀ ਆ ਸਾਹਮਣੇ। ਚੀਜ਼ਾਂ ਕਿੰਨੀਆਂ ਸੋਹਣੀਆਂ,
ਪਾਪਾ
ਸਜਾਇਆ ਹੋਇਆ ਸੋਹਣਾ ਆ। ਖਾਣ ਵਾਲੀ ਚੀਜ਼ਾਂ ਉੱਧਰ ਆ। ਵਿਜੇ ਮਾਲ ਇਹਨੂੰ ਕਹਿੰਦੇ ਆ, ਵਿਜੇ ਮਾਲ। ਉਧਰ ਸ਼ੂ ਆਏ।
ਇੱਥੇ ਲੈ ਆਵਾਂ, ਨਾਲ ਜਾਣਾ?
ਹੋਰ ਇੱਥੇ ਲੈ ਆਓ।
ਆ ਜਾਓ ਫਿਰ ਨਾਲ ਹੀ, ਉੱਥੋਂ ਬਹਿ ਕੇ ਨਿਕਲ ਜਾ।
Vijay mall, Vijay mall, Vijay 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 city centre mall.
ਕੁਛ ਨਹੀਂ ਲੱਗ ਦਿੱਤਾ। Mummy ਕੁਛ ਨਹੀਂ ਲੱਗ ਦਿੱਤਾ।
ਨਾ ਥੱਪੜ ਨਾ ਹਾੜੀ ਤੂੰ। ਹਾਂ, ਜਿਹੜਾ ਬਾਜਿਆ ਲਿਆ ਕੰਨਾਂ ਤੇ ਲਾਇਆ, ਇਹਦਾ ਕੀ ਕਰਨਾ? ਕਹਿੰਦੀ ਕੁਛ ਲੈ ਕੇ ਨੀ ਦਿੱਤਾ।
ਤੂੰ ਬਣਾਈ।
ਮੰਮੀ ਹੁਣ ਪੌੜੀਆਂ ਚੜ੍ਹ ਕੇ ਜਾਓ।
ਚਲੋ ਆ ਲਹਿੰਗਾ ਲੈ ਲਾ।
ਅੱਛਾ, ਬਾੜੇ ਸਾਨੂੰ ਇਧਰੋਂ ਦੀ ਤੇ ਕੱਢਿਆ ਇਧਰੋਂ ਦੀ।
ਇਦਾਂ ਹੀ ਆ। ਦੇਖ ਲਓ ਕਿਹੜੀ ਆਪਣੀ ਪੜ ਜੋ ਚ।
ਆ ਆ ਜਿੰਦ ਜਾਨ ਆ, ਜਿੰਦ ਜਾਨ, ਜਿੰਦ ਜਾਨ ਆ, ਜਿੰਦ ਜਾਨ।
ਜਾਨ ਮੇਰੀ ਜਾਨ ਜਾਨ।
ਬੈਠੋ ਬੈਠੋ ਵਿੱਚ ਆ ਕੁੜੀ ਨੂੰ ਫੜਨ ਵਾਲੇ, ਨਿਆਣਾ ਨੂੰ ਫੜਨਾ ਸਿੱਖੋ। ਮੂੰਹ ਸਵਾਰਨ ਦਾ ਕਹਿੰਦੇ ਪਤਾ ਇਹਨੂੰ, ਨਿਆਣੇ ਫੜਨ ਦਾ ਪਤਾ ਹੀ ਨਹੀਂ।
ਕਿਹਨੇ ਗਿਆ, ਕਿਹਨੇ ਗਿਆ, ਕਿਹਨੇ ਗਿਆ?
ਜਿਹੜੇ ਜੈਲਸ ਕਰਦੇ ਕਹਿੰਦਾ ਮੂੰਹ ਸਵਾਰਨ ਦਾ ਪਤਾ ਕੁੜੀ ਨੂੰ, ਨਿਆਣਿਆਂ ਨੂੰ ਫੜਨ ਦਾ ਪਤਾ ਹੀ ਨਹੀਂ।
ਜਦੋਂ ਮੈਂ ਮੂੰਹ ਨਹੀਂ ਸਵਾਰਦੀ ਸੀ ਨਾ ਉਸਲੇ
ਉਦੋਂ ਕਹਿੰਦੇ ਕਿ ਮੂੰਹ ਸਵਾਰਨ ਦਾ ਨਹੀਂ ਪਤਾ ਇਹਨੂੰ ਆਪਣਾ। ਜੇ ਸਵਾਰਨ ਲੱਗ ਪਈ ਤਾਂ ਆ ਜੇ ਸਵਾਰਨ ਲੱਗ ਪਏ ਤਾਂ ਫੇਰ ਤਾਂ ਨਹੀਂ ਜੀਣ ਦਿੰਦੇ ਲੋਕੀ।
ਕਹਿੰਦੇ ਗੰਦੇ ਜੇ, ਨਹਾਉਂਦੇ ਵੀ ਨਹੀਂ, ਇਦਾਂ ਵੀ ਨਹੀਂ ਕਰਦੇ।
ਇਸ ਕਰਕੇ ਦੁਨੀਆ ਨਹੀਂ ਜੀਣ ਦਿੰਦੀ ਕਿਸੇ ਪਾਸੇ ਵੀ। ਤੁਸੀਂ ਕਿਸੇ ਦੀ ਪਰਵਾਹ ਨਾ ਕਰੋ, ਆਪਣੇ ਨਜ਼ਾਰੇ ਲਓ ਜ਼ਿੰਦਗੀ ਦੇ।
ਮਰ ਜਾਓ ਦੁਨੀਆ ਲਈ।
ਜੋ ਤੁਹਾਨੂੰ ਆਪਣੇ ਆਪ ਨੂੰ ਸਹੀ ਲੱਗਦਾ ਤੁਸੀਂ ਉਹ ਕਰੋ ਬਸ।
ਡਰਾਈਵਰ ਇਹ ਨਹੀਂ ਤਾਂ ਮੈਨੂੰ ਡਰਾਈਵਰ ਹੀ ਰੱਖਿਆ ਬਸ ਇੱਕ, ਹੋਰ ਕੁਛ ਹੈ ਨਹੀਂ ਮੇਰੇ ਕੋਲ, ਡਰਾਈਵਰ ਹੀ ਹੈ।
ਮੈਂ ਵੀ ਸਿੱਖ ਹੀ ਲੈਣੀ ਆ, ਫਿਰ ਮੈਨੂੰ ਕਹਿ ਦਿਆ ਕਰੋ ਡਰਾਈਵਰ ਡਰਾਈਵਰ।
ਫੜ
ਛੋਟੇ ਸਾਹਿਬਜ਼ਾਦਿਆਂ ਦੀ ਫਿਲਮ ਲੱਗੀ ਆ।
ਬਸ ਬਸ,
ਹਾਂ, ਜੋ ਕਹਿੰਦੇ ਜਾਓ, ਫਿਲਮ ਲੱਗੀ ਆ ਛੋਟੇ ਸਾਹਿਬਜ਼ਾਦਿਆਂ ਦੀ।
ਛੋਟੇ ਸਾਹਿਬਜ਼ਾਦੇ ਨੇ ਫਿਲਮ ਲਾਈ ਆ। ਆਹ ਵਧੀਆ ਕੀਤਾ ਯਾਰ ਸਿਸਟਮ ਇਹਦਾ, ਕਾਪੀਰਾਈਟ ਆ ਜਾਣਾ ਪਰ ਤੈਨੂੰ। ਇੱਧਰ ਗੁਰੂ ਘਰ ਲੱਗੀ ਆ, ਇੱਧਰ ਗੁਰੂ ਘਰ ਮਗਲੀ ਸਾਈਡ ਲਗਾਈ ਲੱਗਦੀ ਪਿੰਡ ਵਾਲਿਆਂ ਨੇ।
ਲਓ ਜੀ, ਸਾਡੇ ਨਾ ਸਟੈਂਡ ਟੁੱਟ ਗਿਆ ਸੀ।
ਲੈ ਪਹਿਲੇ ਹੀ ਦੱਸਦੇ ਸਟੈਂਡ ਟੁੱਟ ਗਿਆ ਸੀ, ਚੱਲ ਬਣਾਈ ਜਾ ਹੁਣ।
ਹਮ
ਇੱਧਰ ਆ,
ਦਾਦੀ ਚਿਪਸ ਖਾਏਂਗੇ।
ਪਹਿਲੇ ਹੀ ਦੱਸਦੇ ਕਿ ਮੇਰਾ ਟੁੱਟ ਗਿਆ ਸੀ ਆ। ਦੋਸਤੋ, ਇਹ ਹੈਗਾ ਕਿ ਇੱਕ ਗੈਜਟ। ਗੈਜਟ ਆਪਾਂ ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ ਗੈਜਟ ਕੀ ਕੰਮ ਵਾਸਤੇ ਹੈਗਾ, ਕਾਹਦੇ ਵਾਸਤੇ ਹੈਗਾ ਇਹ।
ਹਮ ਖਾ ਲਓ।
ਤੇ ਸਾਡੇ ਕੋਲ ਜਿਹੜੇ ਹੈਗੇ ਮੈਡਮ ਬਹੁਤ ਤੋੜਦੀ ਆ, ਜਿੰਨੀ ਵੀ ਗੁੱਸੇ ਵਿੱਚ ਆ ਕੇ ਤੋੜ ਤੋੜ ਕੇ ਪਰੇ ਸਿੱਟ ਦਿੰਦੀ ਹੈ। ਚੱਲਦੀ ਵੀ ਹੈਗੀ, ਫਲੈਸ਼ ਤਾਂ ਬੰਦ ਆ।
ਜਗਣੀ ਬੈਟਰੀ ਲੋ ਆ ਫੋਨ ਦੀ।
ਤੇ ਇਹਨੇ ਕਾਫੀ ਇਹ ਚੀਜ਼ਾਂ ਤੋੜੀਆਂ ਆ ਤੇ ਇਹਨੂੰ ਕਰਨ ਲੱਗੇ ਓਪਨ ਛੇਤੀ ਛੇਤੀ ਆਪਾਂ ਤੁਹਾਨੂੰ ਦਿਖਾ ਦਿੰਦੇ ਉਦਾਂ।
ਰੱਖੋ।
ਇੱਧਰੋਂ ਓਪਨ ਹੁੰਦਾ ਕਿੱਧਰੋਂ ਨੂੰ? ਤੇ ਹੁਣ ਵਧੀਆ ਜਿਹਾ ਮੰਗਾ ਕੇ ਦਿੱਤਾ ਆ ਲੋਹੇ ਦਾ, ਜੇ ਇਹ ਵੀ ਤੋੜ ਦਿੱਤਾ ਤਾਂ ਫੇਰ ਤਾਂ ਆਪਾਂ ਕੁਝ ਨਹੀਂ ਕਰ ਸਕਦੇ ਭਾਈ।
ਪਹਿਲੇ ਲੱਕੜੀ ਦਾ ਹੈ, ਲੱਕੜੀ ਦਾ।
ਹੂੰ ਲੱਕੜੀ ਦਾ
ਹਾਂ, ਜੇ ਲੱਕੜੀ ਦਾ ਵੀ ਤੋੜਤਾ ਫਿਰ
ਫੇਰ ਚਪੇੜਾਂ ਦੀ ਮੁਰੰਮਤ।
ਔਰ
ਬੜੀ ਜ਼ਬਰਦਸਤ ਪੈਕਿੰਗ ਕੀਤੀ ਆ ਬਈ।
ਆ ਰਹੇ ਐਨਕਾਂ ਲੈ ਕੇ ਆਈ, ਲਾਈਟਾਂ ਜਾਂਦੀਆਂ ਦੇਖਿਓ, ਤੁਹਾਨੂੰ ਦਿਖਾਉਂਦੇ ਆ ਵੀ।
ਆ ਐਨਕਾਂ ਵੀ ਦਿਖਾ ਦੇ ਤੁਹਾਨੂੰ। ਹੁਣ ਠੀਕ ਆ?
ਪਹਿਲਾਂ ਮੇਨ ਚੀਜ਼ ਦੇਖੋ, ਫਿਰ ਬੱਚੋਂ ਕੀ ਚੀਜ਼ ਦੇਖਣਾ,
ਇਹ ਵੀ ਡਿੱਗ ਗਿਆ ਵੀ ਟੁੱਟ ਹੀ ਜਾਣਾ।
ਜੇ ਹੁਣ ਵੀ ਤੋੜਤਾ ਤਾਂ ਫੇਰ ਤਾਂ ਕੁਛ ਨਹੀਂ ਹਾਲ ਤੇਰਾ ਕੁੜੀਏ, ਫੇਰ ਤਾਂ ਤੇਰਾ ਔਖਾ ਕੰਮ।
ਉਹ ਟੁ ਗੱਭੇ ਟੁੱਟਦਾ ਨਾ ਉੱਪਰੋਂ।
ਜੇ ਤੂੰ ਹੁਣ ਵੀ ਇਹ ਚੀਜ਼ ਤੋੜ ਦਿੱਤੀ ਫੇਰ ਆਪਾਂ ਉਹਦਾ ਕੁਛ ਨਹੀਂ ਕਰ ਸਕਦੇ ਭਾਈ।
ਫਿਰ ਆਪਾਂ ਇੱਕ ਚੀਜ਼ ਕਰ ਸਕਦੇ।
ਆ ਫੇਰ ਘੁੰਮੀ ਜਾਂਦਾ ਉਦਾਂ ਹੀ। ਲੈ ਇਹ ਵਾਪਸ ਕਰਨਾ ਪੈਣਾ ਲੱਗਦਾ ਮੈਨੂੰ। ਆਹ ਬੜਾ ਵਧੀਆ ਜੁਗਾੜ ਆ ਓਏ। ਐਂ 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 ਕੋਈ ਨਾਟ ਨਹੀਂ ਇਹਦਾ। ਐਂ ਐਂ ਇੱਥੇ ਨਾਲੇ ਹੋਰ ਵੀ ਲੱਗਦੇ ਆ ਕਲਿੱਪ ਇਹਦੇ, ਜੇ ਆਪਾਂ ਲਾਉਣਾ ਚਾਹੁੰਦੇ ਹੋ ਨਾ।
ਹਮ
ਆਹ ਏਦਾਂ ਘੁੰਮਦਾ ਨਾ, ਇੱਥੇ ਸਾਈਡਾਂ ਤੇ ਮੈਕ ਲਾਉਣੇ, ਮੈਕ ਲਾ ਸਕਦੇ ਤੁਸੀਂ। ਇਹਦਾ ਆ ਸਟੀਲ ਦਾ ਵਧੀਆ ਚ,
ਅੱਛਾ,
ਤੇ ਇਹ ਹੁਣ ਤੁਸੀਂ ਇੱਥੇ ਲਾ ਸਕਦੇ ਆ। ਅੱਗੇ ਆਹ ਲੱਗਾ ਸੀਗਾ ਜੀ ਇੱਥੇ। ਇਹ ਜਿਹੜਾ ਹੈਗਾ ਥੋੜਾ ਨਾ ਇਹ ਐਡਜਸਟਮੈਂਟ ਨਹੀਂ ਹੁੰਦਾ ਹੈਗਾ ਇਹ ਟਾਈਮ।
ਚਾਰਜਰ ਨਹੀਂ ਫੋਨ ਲੱਗਦਾ ਇੱਥੇ।
ਮੈਡਮ ਜੀ ਤੋੜ ਦਿੰਦੇ ਆ।
ਹਾਂ, ਇੱਥੇ ਫੋਨ ਵੀ ਨਹੀਂ ਚਾਰਜ ਲੱਗਦਾ ਨਾ ਇੱਕ, ਨਾਲੇ ਜਵੈਂਟੋ ਕੰਪਨੀ ਦਾ ਆ ਇਹ।
ਆ ਨਿਆਣਿਆਂ ਨੂੰ ਖਾਣ ਦਾ ਹੀ ਕੰਮ ਰਹਿੰਦਾ।
ਯਾਰ ਆਹ ਕੀ ਚੱਕਰ ਆ? ਮੈਨੂੰ ਲੱਗਦਾ ਵਾਪਸ ਕਰਨਾ ਪੈਣਾ ਹੈ ਜਾਂ ਇਹ ਪੁੱਠਾ ਜੋੜਤਾ ਲੱਗਦਾ ਇਹਨੇ।
ਹਾਂ।
ਕੱਸ ਕਦ ਨਹੀਂ ਹੁੰਦਾ ਇਹ ਪਿਆ।
ਸਾਨੂੰ ਵੀ ਪਤਾ ਕੀ ਮੰਗਾਇਆ ਹੁਣ ਤੁਸੀਂ, ਏਦਾਂ ਕਾ ਸੁਣਾ ਆ। ਦੇਖ ਹਾਰੇ ਦਿਮਾਗ ਦੇਖਿਆ, ਇਹਨੂੰ ਕਹਿੰਦੇ ਦਿਮਾਗ। ਡੇਢ ਤੇ ਮੈਂ ਡੇਢ ਤੇ ਸਾਰੀ ਡੇਢ ਤੇ
ਇੰਨਾ ਕੱਸਣਾ ਇਹ, ਮੈਂ ਤਾਂ ਹੱਥ ਰਹਿ ਗਏ। ਆ ਲੈ, ਕੱਸ ਹੀ ਨਹੀਂ ਹੋਣ ਦੇ ਯਾਰ ਬਿੰਗੋ।
ਏਦਾਂ ਹੈਂ, ਸਾਨੂੰ ਵੀ ਪਤਾ ਹੁਣ।
ਆ ਦੇਖ ਨਾ, ਨਟ ਲਾਇਆ ਚਾਹੇ ਨਹੀਂ ਲਾਇਆ, ਉਦੀ ਲੈ।
ਖਰਾਬ ਨਹੀਂ ਮਿਲਾ ਨਾ ਆਪਣੇ ਆਪ ਨਾਲ।
ਤੁਸੀਂ ਐਨਕ ਦਿਖਾਓ ਕੁੜੀ ਦੀਆਂ, ਬਾਅਦ ਸੈਂਡ ਕਰਿਓ। ਸਾਰਿਆਂ ਨੇ ਬੋਰ ਹੋ ਜਾਣਾ, ਕਹਿਣਾ ਕੀ ਕਰੀ ਜਾਂਦੇ।
ਫੜਾ ਐਨਕਾਂ ਕਿੱਥੇ? ਲਾਈਟ ਬੰਦ ਕਰ ਦੀ।
ਆਹ ਲਿਆਂਦੀਆਂ ਜੀ ਐਨਕਾਂ।
ਇਹ ਐਨਕਾਂ ਲੈ ਕੇ ਆਇਆ ਜੀ ਮੈਂ,
ਫੈਸ਼ਨ।
ਦੋ ਫੰਕਸ਼ਨ। ਓਏ ਮੱਚ ਕੜਤ ਦੀ ਤਾਂ ਭਿੜਤ ਤਵਤ ਦੀ ਨੋਰੋ ਨਤਨ ਚਰੀ ਤਬਾਰ ਕਰਕੇ ਬੋਲੋ ਤਾਰਾ ਰਾ ਤਾਰਾ ਰਾ ਰਾ ਤਰੀ ਕਲੋਲ ਕਰਦੀ ਬੋਲੋ ਤਾਰਾ ਰਾ।
ਇਹ ਜੱਸੂ ਨੂੰ ਲੈ ਕੇ ਦਿੱਤੀਆਂ ਬਰਥਡੇ ਦਾ ਗਿਫਟ। ਜੱਸੂ ਨੂੰ ਇਹ ਲੈ ਕੇ ਦੇਣਾ ਸੀ ਬਰਥਡੇ ਦਾ ਗਿਫਟ, ਮਿਲ ਹੀ ਗਿਆ ਜੱਸੂ ਲਈ ਬਰਥਡੇ ਦਾ ਗਿਫਟ।
ਜੱਸੂ ਦੇ ਬਰਥਡੇ ਲਈ ਲੈ ਕੇ ਆਏ ਆ ਜੀ ਆਪਾਂ ਇਹ, ਕਿਉਂਕਿ ਜਿਹੜੀ ਐਨਕ ਹੈਗੀ ਇਹ ਬਰਥਡੇ ਤੇ ਲਾਵਾਂਗੇ ਆਪਾਂ ਇਹਦੇ, ਹਨਾ ਜੱਸੇ?
ਨਾ ਲੋਲ ਕਰਦੀ
ਏਦਾਂ
ਢਿੱਲੀ ਨਾ ਥੋੜੀ ਜਿਹੀ।
ਬੋਲੋ ਸਾਰਾ ਰਾ ਰਾ ਸਾਰਾ ਰਾ ਰਾ ਸਾਰਾ ਰਾ ਰਾ।
ਹਾਂ।
ਤਾਰਾ ਰਾ ਰਾ ਕੰਗਲੀ ਕਲੋਲ ਕਰਦੀ ਬੋਲੋ ਤਾਰਾ ਰਾ ਰਾ ਤਾਰਾ। ਇਹ ਐਨਕ ਬੜੀ ਜ਼ਬਰਦਸਤ ਆ ਜੀ, ਇਹ ਚ ਫੰਕਸ਼ਨ ਵੀ ਤਿੰਨ ਆ। ਜਗਮਗ ਇੱਕ ਦੋ ਤਿੰਨ। ਦੱਸਿਓ ਦੋਸਤੋ ਕਿੱਦਾਂ ਲੱਗੀ ਐਨਕ ਇਹ, ਕਮੈਂਟ ਕਰਕੇ ਜ਼ਰੂਰ ਦੱਸਿਓ।
ਨਹੀਂ, ਥੋੜੇ ਥੋੜੇ ਪੀਸ।